ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡੇ ਲਈ ਬਹੁਤ ਸੋਹਣਾ ਅੱਜ ਇੱਕ ਸੂਟ ਲੈ ਕੇ ਆਈ ਹਾਂ ਜੀ, ਤੇ ਇਹ ਖਾਦੀ ਸਿਲਕ ਦੇ ਨਾਲ ਕਰੇਪ ਦੀ ਬਾਟਮ ਮੈਚ ਕਰਕੇ ਬਣਾਇਆ ਹੋਇਆ ਆਪਾਂ ਨੇ। ਤੇ ਇਹਦੇ 'ਚ ਕੀ ਹੈ, ਆ ਤੁਸੀਂ ਦੇਖ ਸਕਦੇ ਹੋ ਜੀ, ਇਹ ਘੇਰੇ ਦਾ ਕੰਮ ਬਣਿਆ ਹੋਇਆ ਜੀ, ਖਾਦੀ ਸਿਲਕ ਦਾ ਸੂਟ ਹੈ ਜੀ। ਤੇ ਹੁਣ ਜਿਵੇਂ ਮਤਲਬ ਖਾਦੀ ਦੇ ਰੇਟ ਬਹੁਤ ਹਾਈ ਹੈ ਤੇ ਉਹਦੇ ਅਕੋਰਡਿੰਗ ਇਸ ਦਾ ਕੋਸਟ ਵੀ ਥੋੜਾ ਅਪ ਹੀ ਹੈ। ਇਹ ਡਾਈਏਬਲ ਖਾਦੀ ਸਾਡੇ ਕੋਲ ਵਾਈਟ ਆਈ ਸੀ ਤੇ ਉਹ ਤੋਂ ਬਾਅਦ ਆਪਾਂ ਨੇ ਕਲਰ ਕਾਫੀ ਉਹ ਕਰਾਏ, ਪਰ ਮਿਲਡਾਈਨ ਦੀ ਖਾਦੀ ਵੀ ਆਪਾਂ ਨੂੰ ਮਿਲ ਜਾਂਦੀ ਹੈ। ਜੇ ਤੁਸੀਂ ਇਦਾਂ ਦਾ ਕੁਝ ਕਲੈਕਸ਼ਨ ਲੈਣਾ ਚਾਹੁੰਦੇ ਹੋ ਤਾਂ ਕੰਟੈਕਟ ਕਰੋ ਜੀ। ਤੇ ਆਹ ਦੇਖ ਸਕਦੇ ਹੋ ਤੁਸੀਂ, ਇਹਦੇ ਤੇ ਕੰਮ ਬਹੁਤ ਸੋਹਣਾ ਲੱਗ ਰਿਹਾ ਹੈ। ਵਿਸ਼ਾਲ, ਨੇੜਿਓਂ ਦਿਖਾ ਦੇ। ਇੱਕ ਬੂਟਾ ਉੱਪਰ ਨੂੰ ਹੈ ਜੀ, ਇੱਕ ਨੀਚੇ ਨੂੰ ਬਣਿਆ ਹੋਇਆ ਹੈ। ਬੇਸ ਜੋ ਹੈ ਉਹ ਕਟ ਵਰਕ ਦੇ ਨਾਲ ਕਾਰੀਗਰ ਨੇ ਕੀਤਾ ਹੋਇਆ। ਬਹੁਤ ਸੋਹਣਾ ਪੀਸ ਤਿਆਰ ਹੋ ਕੇ ਆਇਆ ਹੈ ਤੇ ਜਰੀ ਦੇ ਨਾਲ ਹੀ ਪੱਤੀਆਂ ਨੂੰ ਬਣਾ ਕੇ ਉਹਨੇ ਪਿੰਕ ਕਲਰ ਦੀ ਵਿੱਚ ਸ਼ੇਡ ਦਿੱਤੀ ਆ। ਬਹੁਤ ਬਹੁਤ ਹੀ ਪ੍ਰੀਟੀ ਪੀਸ ਹੈ। ਮੈਂ ਇਹ ਬਾਜੂ ਬਣਾਏ ਹੋਏ ਆ ਜੀ, ਚੈੱਕ ਕਰ ਸਕਦੇ ਹੋ ਤੁਸੀਂ। ਤੇ ਨਾਲ ਹੀ ਇਹ ਸਲਵਾਰ ਦੀ ਮੂਹਰੀ ਦਾ ਕੰਮ ਹੈ। ਜਿਵੇਂ ਤੁਸੀਂ ਵੀ ਇਦਾਂ ਦਾ ਕੁਝ ਕਰਵਾਉਣਾ ਚਾਹੁੰਦੇ ਆ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਲਾਈਕ ਕਰਨਾ ਨਾ ਭੁੱਲੋ ਤੇ ਜਿਵੇਂ ਵੀ ਕੋਈ ਚੀਜ਼ ਦੀ ਡਿਮਾਂਡ ਹੋਵੇ ਤਾਂ ਮੈਸੇਜ ਜ਼ਰੂਰ ਪਾਓ ਜੀ। Okay, thank you.